Hello everyone, welcome back to my YouTube channel. I hope ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਸਾਗ ਦਾ ਜਿਹੜਾ ਸੀਜ਼ਨ ਆਈ ਜਾ ਰਿਹਾ ਹੈ, ਅਜੇ ਤੇ ਥੋੜਾ ਘੱਟ ਹੀ ਆਇਆ ਕਿਉਂਕਿ ਸਾਗ ਛੋਟਾ ਆ ਰਿਹਾ ਨਾ ਅਜੇ, ਤੇ ਸੀਜ਼ਨ ਆ ਚੁੱਕਾ ਹੋਇਆ ਜੀ ਸਾਗ ਦਾ। ਤੇ ਦੇਖੋ, ਅਸੀਂ ਸਾਗ ਲਿਆ ਕੇ ਨਾਲ ਪਾਲਕ ਵੀ ਵਿੱਚ ਪਾਈ ਹੋਈ ਹੈ। ਆ ਦੇਖੋ, ਪਾਲਕ ਵੀ ਹੈ ਤੇ ਸਾਗ ਜਿਹੜਾ ਹੈਗਾ ਮੇਰਾ ਖਿਆਲ ਤੋਰੀਏ ਦਾ ਆ, ਇਹਨੂੰ ਤੋਰੀਏ ਦਾ ਸਾਗ ਕਹਿੰਦੇ ਆ ਅੱਜ ਕੱਲ੍ਹ। ਤੇ ਇਹਨੂੰ ਅਸੀਂ ਚੰਗੀ ਤਰ੍ਹਾਂ ਚੁਗ ਲਿਆ ਹੋਇਆ ਕਿਉਂਕਿ ਅੱਜ ਕੱਲ੍ਹ ਰੇਤ ਬਹੁਤ ਸੀ, ਬਾਰਿਸ਼ਾਂ ਵਗੈਰਾ ਹੋ ਰਹੀਆਂ ਨਾ, ਇਸ ਲਈ ਰੇਤ ਸੀਗੀ। ਤੇ ਚਾਰ ਪੰਜ ਵਾਰ ਮੈਂ ਧੋਤਾ ਹੋਇਆ ਇਹਨੂੰ ਚੰਗੀ ਤਰ੍ਹਾਂ ਵਾਸ਼ ਕਰਕੇ। ਤੇ ਇਹਨੂੰ ਹੁਣ ਕਾਫੀ ਦੇਰ ਦਾ ਮੈਂ ਰੱਖਿਆ ਹੋਇਆ ਸੀਗਾ ਕਿ ਥੋੜ੍ਹਾ ਥੋੜ੍ਹਾ ਡਰਾਈ ਜਿਹਾ ਹੋ ਜਾਏ, ਮਤਲਬ ਪਾਣੀ ਨਿਕਲ ਜਾਵੇ ਛਾਨਣੇ ਥਾਣੀ। ਤੇ ਹੁਣ ਮੈਂ ਇਹਦੀ ਕਰੂੰਗੀ ਕਟਿੰਗ। ਗੈਸ ਦੇ ਉੱਪਰ ਮੈਂ ਰੱਖਿਆ ਹੋਇਆ ਕੁੱਕਰ, ਥੋੜ੍ਹਾ ਜਿਹਾ ਮੈਂ ਇਹਨੂੰ ਰਿੰਨ ਕੇ ਤੇ ਪਾਣੀ ਜਿਹੜਾ ਹੈ ਉਹ ਬੋਇਲ ਹੋਇਆ ਹੋਇਆ ਨਾ, ਉਹਨੂੰ ਮੈਂ ਪਾਣੀ ਨੂੰ ਬਾਹਰ ਕੱਢੂੰਗੀ ਕੁੱਕਰ ਦੇ ਵਿੱਚੋਂ, ਕਿਉਂਕਿ ਤੋਰੀਆ ਆ, ਪਤਾ ਨਹੀਂ ਕੜੱਤਣ ਨਾ ਮਾਰੇ, ਕੁਛ ਕੌੜਾ ਨਾ ਬਣੇ ਸਾਗ ਹੈ ਨਾ, ਇਸ ਲਈ। ਤੇ ਬਾਕੀ ਮੈਂ ਕਟਿੰਗ ਕਰਦੀ ਹੁੰਨੀ, ਤੁਹਾਨੂੰ ਪਤਾ ਹੀ ਹੈ, ਇੱਥੇ ਆਪਣੇ ਬੋਰਡ ਦੇ ਉੱਪਰ ਹੀ ਕੱਟ ਕਰਨਾ ਹੈ ਸਾਗ ਨੂੰ, ਮੈਂ ਦਾਤ ਨਾਲ ਨਹੀਂ ਕੱਟਦੀ ਹੈਗੀ, ਚੌਂਪਿੰਗ ਬੋਰਡ ਤੇ ਹੀ ਕਟਿੰਗ ਕਰੂੰਗੀ। ਠੀਕ ਹੈ ਜੀ। ਇੱਧਰ ਮੈਂ ਰੱਖ ਲਿਆ ਹੋਇਆ ਜੀ ਕੁੱਕਰ ਦੇ ਵਿੱਚ ਪਾਣੀ, ਕਿਉਂਕਿ ਮੈਂ ਪਾਣੀ ਨੂੰ ਚੰਗੀ ਤਰ੍ਹਾਂ ਬੋਇਲ ਕਰਕੇ ਵਿੱਚ ਜਦੋਂ ਸਾਗ ਪਾਉਂਗੀ, ਫਿਰ ਮੈਂ ਪਾਣੀ ਨੂੰ ਵਿੱਚੋਂ ਬਾਹਰ ਕੱਢਣਾ ਆ ਤੇ ਹੋਰ ਨਵਾਂ ਪਾਣੀ ਬੋਇਲ ਕਰਕੇ ਅਸੀਂ ਪਾਵਾਂਗੇ। ਤੇ ਸਾਗ ਦੀ ਮੈਂ ਜਿਹੜੀ ਕਟਿੰਗ ਆ ਉਹ ਮੈਂ ਇੱਥੇ ਬੋਰਡ ਦੇ ਉੱਪਰ ਕਰਨੀ ਹੈ। ਤੁਹਾਨੂੰ ਮੇਰਾ ਪਤਾ ਹੀ ਹੈ ਕਿ ਹਰ ਵਾਰ ਦੀ ਤਰ੍ਹਾਂ ਮੈਂ ਇੱਥੇ ਹੀ ਮੇਥੀ ਹੋਵੇ ਚਾਹੇ ਸਾਗ ਹੋਵੇ, ਕੋਈ ਵੀ ਚੀਜ਼ ਹੋਵੇ, ਮੈਂ ਇਹਦੇ ਉੱਪਰ ਹੀ ਚੌਂਪਿੰਗ ਬੋਰਡ ਤੇ ਹੀ ਕਟਿੰਗ ਕਰਦੀ ਹਾਂ ਜੀ। ਇਹ ਕਟਰ ਬੋਰਡ ਮੇਰੇ ਵਾਸਤੇ ਬਹੁਤ ਵਧੀਆ ਹੈ ਕਿਉਂਕਿ ਮੇਰੇ ਕੋਲ ਇਹਦੇ ਤੇ ਜਲਦੀ ਕਟਿੰਗ ਹੋ ਜਾਂਦੀ ਹੈ ਤੇ ਕਟਿੰਗ ਵੀ ਮੈਂ ਜਿਹੜੀ ਹੈ ਕਰਦ ਦੇ ਨਾਲ ਕਰੂੰਗੀ। ਇਸ ਕੰਮ ਲਈ ਮੈਨੂੰ ਥੋੜ੍ਹੀ ਜਿਹੀ ਨਾ ਤਿੱਖੀ ਵਾਲੀ ਕਰਦ ਚਾਹੀਦੀ ਹੁੰਦੀ ਹੈ ਕਿਉਂਕਿ ਫਟਾਫਟ ਤੇ ਬਰੀਕ ਮਤਲਬ ਜਿਹੜਾ ਸਾਗ ਹੈ ਨਾ ਕੱਟਿਆ ਜਾਂਦਾ ਹੈ ਸਾਡਾ, ਇਸ ਕਰਕੇ ਸਾਨੂੰ ਜਿਹੜਾ ਚਾਕੂ ਉਹ ਵੀ ਸਾਡਾ ਤਿੱਖਾ ਹੋਣਾ ਚਾਹੀਦਾ ਹੈ। ਠੀਕ ਹੈ ਜੀ, ਚਲੋ ਮਿਲਦੇ ਹਾਂ ਕਟਿੰਗ ਕਰਨ ਤੋਂ ਬਾਅਦ। ਤੁਸੀਂ ਦੇਖ ਸਕਦੇ ਹੋ ਜੀ ਸਾਗ ਮੈਂ ਕਿੰਨਾ ਜ਼ਿਆਦਾ ਬਰੀਕ ਕਟਿੰਗ ਕੀਤਾ ਹੋਇਆ ਆ। ਕੋਈ ਇੱਦਾਂ ਦਾ ਇਸ਼ੂ ਨਹੀਂ ਹੈਗਾ ਕਿ ਜੇ ਮੈਂ ਕਟਰ ਬੋਰਡ ਦੇ ਉੱਪਰ ਕਟਿੰਗ ਕਰੂੰਗੀ ਤੇ ਸਾਗ ਮੈਂ ਮੋਟਾ ਕੱਟੂੰਗੀ ਔਰ ਗਲੂਗਾ ਨਹੀਂ, ਕੋਈ ਵੀ ਇੱਦਾਂ ਦੀ ਪ੍ਰੋਬਲਮ ਨਹੀਂ ਹੈਗੀ। ਬਹੁਤ ਵਧੀਆ ਜਿਹੜਾ ਸਾਗ ਹੈ ਕਟਿੰਗ ਹੋ ਜਾਂਦਾ ਆ ਤੇ ਉਹਨੂੰ ਅਸੀਂ ਕਟਿੰਗ ਕਰਕੇ ਬੜਾ ਸੋਹਣਾ ਇਹਨੂੰ ਅਸੀਂ ਰਿੰਨ ਕੇ ਤੁਹਾਨੂੰ ਘੋਟ ਕੇ ਦਿਖਾਵਾਂਗੇ। ਤੇ ਹੁਣ ਮੈਂ ਇਹਨੂੰ ਲੱਗੀ ਹਾਂ ਜੀ ਕੁੱਕਰ ਦੇ ਵਿੱਚ ਪਾਉਣ। ਇੱਦਾਂ ਹੀ ਅਸੀਂ ਸਾਰਾ ਸਾਗ ਕਟਿੰਗ ਕਰਕੇ ਕੁੱਕਰ 'ਚ ਪਾ ਦੇਵਾਂਗੇ ਜੀ। ਗੈਸ ਔਨ ਆ, ਪਾਣੀ ਰਿੱਝਦਾ ਪਿਆ ਆ।
ਸਾਗ ਅਸੀਂ ਵਿੱਚ ਸਾਰਾ ਪਾਤਾ ਹੋਇਆ ਜੀ ਕੁੱਕਰ ਦੇ, ਤੇ ਹੁਣ ਆ ਰਹੀਆਂ ਨੇ ਇਹਨੂੰ ਵਿਸਲਾਂ। ਤੇ ਅਸੀਂ ਸਾਗ ਦੇ ਵਿੱਚ ਨਮਕ, ਹਰੀਆਂ ਮਿਰਚਾਂ ਤੇ ਲਸਣ ਛਿੱਲ ਕੇ ਪਾ ਦਿੱਤਾ ਹੋਇਆ ਸੀਗਾ। ਸਾਰਾ ਕੁਝ ਹੁਣ ਇਹਦੇ ਵਿੱਚ ਬਣ ਕੇ ਸਾਰਾ ਸਾਗ ਜਿਹੜਾ ਹੈ ਵਿਸਲਾਂ ਦੇ ਨਾਲ ਤੇ ਰੈਡੀ ਹੋ ਜਾਣਾ ਆ। ਥੋੜੀ ਦੇਰ ਬਾਅਦ ਅਸੀਂ ਇਹਨੂੰ ਚੈੱਕ ਕਰਾਂਗੇ। ਹਾਂਜੀ, ਸਾਗ ਸਾਡਾ ਪੂਰੇ ਤਿੰਨ ਘੰਟੇ ਰਿੱਝ ਕੇ ਰੈਡੀ ਹੋ ਗਿਆ ਹੋਇਆ ਵਾ। ਹੁਣ ਅਸੀਂ ਇਹਦੇ ਵਿੱਚ ਪਾ ਰਹੇ ਹਾਂ ਜੀ ਕਣਕ ਦੇ ਆਟੇ ਦਾ ਅੱਲਣ। ਤੁਸੀਂ ਚਾਹੋ ਤੇ ਮੱਕੀ ਦੇ ਆਟੇ ਦਾ ਪਾ ਸਕਦੇ ਹੋ। ਜ਼ਿਆਦਾਤਰ ਤੇ ਬੀਬੀਆਂ ਆਪਣੀਆਂ ਮੱਕੀ ਦੇ ਆਟੇ ਦਾ ਹੀ ਅੱਲਣ ਪਾਉਂਦੀਆਂ, ਉਹੀ ਵਧੀਆ ਲੱਗਦਾ ਆ, ਤੇ ਜਿਹਨੂੰ ਕਣਕ ਦਾ ਵਧੀਆ ਲੱਗਦਾ ਉਹ ਕਣਕ ਦਾ ਹੀ ਪਾ ਸਕਦਾ। ਤੇ ਮੇਨ ਗੱਲ ਇੱਕ ਟਿਪ ਹੈਗੀ ਜਿਹੜੀ ਮੈਂ ਤੁਹਾਨੂੰ ਦੱਸਣ ਜਾ ਰਹੀ ਹਾਂ ਕਿ ਕਦੇ ਵੀ ਸਾਗ ਤੁਸੀਂ ਦੇਖਿਓ ਅਜਮਾ ਕੇ, ਤੇ ਫਿਰ ਤੁਸੀਂ ਆਪਣਾ ਜਿਹੜਾ ਨਾ ਕੱਟਣ ਦਾ ਸਾਗ ਉਹ ਜਿਹੜਾ ਆ, ਉਹ ਕੀ ਕਹਿੰਦੇ ਹੁੰਦੇ ਉਹਨੂੰ ਵੀ ਕਰਦ ਨਾਲ ਕੱਟਣਾ ਜਾਂ ਟੋਕੇ ਨਾਲ, ਉਹ ਤੁਸੀਂ ਬਾਅਦ ਵਿੱਚ ਦੇਖਿਓ। ਪਹਿਲਾਂ ਤੁਸੀਂ ਦੇਖਿਓ ਕਰਦ ਦੇ ਨਾਲ ਕਟਿੰਗ ਕਰਕੇ ਸਾਗ ਦੀ ਵੀ ਕਿੰਨਾ ਟੇਸਟ ਬਣਦਾ ਆ, ਜਾਂ ਦਾਤ ਨਾਲ ਕੱਟ ਕੇ ਵੇਖਿਓ ਕਿੰਨਾ ਟੇਸਟ ਬਣਦਾ। ਜਿਹੜਾ ਸਾਗ ਅਸੀਂ ਟੋਕੇ ਨਾਲ ਕੱਟਾਂਗੇ ਨਾ, ਉਹਦਾ ਉਹ ਟੇਸਟ ਨਹੀਂ ਆਉਂਦਾ ਜਿਹੜਾ ਕਿ ਦਾਤ ਨਾਲ ਕੱਟੇ ਦਾ ਆਉਂਦਾ ਆ ਤੇ ਜਾਂ ਇਦਾਂ ਕਰਦ ਦੇ ਨਾਲ। ਤੇ ਜਿੱਦਾਂ ਮੋਟਾ ਕੱਟ ਲਓ, ਬਰੀਕ ਕੱਟ ਲਓ, ਇਹਨੂੰ ਤਾਂ ਤਿੰਨ ਘੰਟੇ, ਢਾਈ ਤਿੰਨ ਘੰਟੇ, ਚਾਰ ਘੰਟੇ ਰਿੰਨ ਲਓ ਤੁਸੀਂ ਚੁੱਲ੍ਹੇ ਤੇ ਵੀ, ਤੇ ਇਹਨੇ ਘੋਲੀ ਜਾਣਾ ਹੁੰਦਾ। ਕੋਈ ਇਦਾਂ ਦਾ ਇਸ਼ੂ ਨਹੀਂ ਹੁੰਦਾ ਕਿ ਤੁਸੀਂ ਮੋਟਾ ਕੱਟੋਗੇ ਤੇ ਗਲੇਗਾ ਨਹੀਂ ਉਹ, ਜੇ ਕੋਈ ਵੀ ਇਦਾਂ ਦੀ ਕੋਈ ਗੱਲ ਨਹੀਂ ਹੁੰਦੀ। ਤੇ ਤੁਸੀਂ ਕਰਕੇ ਜ਼ਰੂਰ ਵੇਖਿਓ, ਇਹ ਟ੍ਰਿਕ ਨੂੰ ਅਜ਼ਮਾ ਕੇ ਦੇਖਿਓ ਤੁਸੀਂ। ਸਾਗ ਹੀ ਉਹ ਟੇਸਟ ਬਣਦਾ ਹੈ ਜਿਹੜਾ ਅਸੀਂ ਟੋਕੇ ਨਾਲ ਨਾ ਕੱਟਿਆ ਹੋਵੇ। ਤੇ ਹੁਣ ਮੈਂ ਇਹਦੇ ਵਿੱਚ ਹਲਕੀ ਜਿਹੀ ਬਲੈਂਡਰ ਮਾਰਨੀ ਆ, ਜਿਹਦੇ ਨਾਲ ਕਿ ਗੰਦਲਾਂ ਜਿਹੀਆਂ ਜਿਹੜੀਆਂ ਉਹ ਸਹੀ ਹੋ ਜਾਣ। ਅਸੀਂ ਇਹਦੇ 'ਚ ਬਲੈਂਡਰ ਮਾਰ ਲਈ ਹੋਈ ਆ, ਹਲਕੀ ਜਿਹੀ ਮਾਰੀ ਆ, ਅਜੇ ਵੀ ਥੋੜੀਆਂ ਗੰਦਲਾਂ ਦਿਸ ਰਹੀਆਂ। ਅਸੀਂ ਜ਼ਿਆਦਾ ਬਲੈਂਡਰ ਨਹੀਂ ਮਾਰਦੇ ਇਹਦੇ 'ਚ, ਕਿਉਂਕਿ ਉਹ ਮਹਿੰਦੀ ਜਿਹਾ ਸਾਗ ਬਣਿਆ ਜਿਹੜਾ ਨਾ, ਉਹ ਸਹੀ ਨਹੀਂ ਲੱਗਦਾ ਸਾਨੂੰ। ਇਸ ਲਈ ਮੈਂ ਬਹੁਤ ਘੱਟ ਜਿਹੜੀ ਆ ਬਲੈਂਡਰ ਉਹਨੂੰ ਯੂਜ਼ ਕੀਤਾ ਇਹਦੇ 'ਚ। ਤੁਸੀਂ ਦੇਖ ਸਕਦੇ ਬਹੁਤ ਹੀ ਵਧੀਆ ਜਿਹੜਾ ਸਾਗ ਆ, ਦੋ ਮਿੰਟ 'ਚ ਘੁੱਟ ਕੇ ਤੇ ਰੈਡੀ ਹੋ ਗਿਆ ਹੋਇਆ। ਹੁਣ ਅਸੀਂ ਗੈਸ ਦੇ ਉੱਪਰ ਰੱਖਾਂਗੇ ਕੜਾਈ। ਤੜਕਾ ਅਸੀਂ ਕੱਟ ਕੇ ਤਿਆਰ ਕਰ ਲਿਆ ਹੋਇਆ। ਚਲੋ ਤੜਕਾ ਲਾਉਂਦੇ ਆ। ਗੈਸ ਤੇ ਅਸੀਂ ਕੜਾਈ ਰੱਖ ਲਈ ਹੋਈ ਹੈ ਜੀ। ਕੜਾਈ ਗਰਮ ਹੋ ਗਈ ਹੋਈ ਹੈ। ਅਸੀਂ ਹੁਣ ਵਿੱਚ ਪਾਵਾਂਗੇ ਮਸਟਰਡ ਆਇਲ, ਕਿਉਂਕਿ ਇਹਦੇ ਵਿੱਚ ਜਿਹੜਾ ਸਾਗ ਆ ਟੇਸਟ ਲੱਗਦਾ ਇਸੇ ਤੇਲ 'ਚ ਹੀ। ਹੁਣ ਤੇਲ ਗਰਮ ਹੋਏਗਾ ਤੇ ਫਿਰ ਅਸੀਂ ਤੜਕਾ ਲਾਵਾਂਗੇ। ਤੇਲ ਗਰਮ ਹੋ ਗਿਆ ਹੋਇਆ ਤੇ ਅਸੀਂ ਪਾਵਾਂਗੇ ਹੁਣ ਅਦਰਕ। ਖੂਬ ਸਾਰਾ ਅਦਰਕ ਪਾਇਆ ਵਿੱਚ ਅਸੀਂ, ਤੇ ਮੈਂ ਤਿੰਨ ਪਿਆਜ਼ ਕੱਟੇ ਹੋਏ ਆ ਮੀਡੀਅਮ ਸਾਈਜ਼ ਦੇ। ਇਹਦੇ ਵਿੱਚ ਤੜਕਾ ਜ਼ਿਆਦਾ ਹੀ ਵਧੀਆ ਲੱਗਦਾ ਹੈ। ਬਸ ਇਹਨੂੰ ਹਲਕਾ ਜਿਹਾ ਫਰਾਈ ਕਰਨਾ ਹੈ। ਤੇ ਹੁਣ ਅਸੀਂ ਇਹਦੇ 'ਚ ਪਾ ਦੇਣੇ ਆ ਜੀ ਪਿਆਜ਼। ਤੜਕੇ ਦੇ ਸਿਰ ਤੇ ਹੀ ਸਾਗ ਹੁੰਦਾ ਹੈ ਜੀ।
ਆਹ ਦੇਖੋ, ਅਸੀਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਤੇ ਬਰਾਊਨ ਹੋਣ ਦੀ ਵੇਟ ਕਰਾਂਗੇ। ਥੋੜਾ ਜਿਹਾ ਹੀ ਨਮਕ ਪਾ ਰਹੇ ਹਾਂ ਜੀ ਪਿਆਜ਼ਾਂ ਦੇ ਵਿੱਚ, ਜਿੰਨਾ ਕਿ ਪਿਆਜ਼ਾਂ ਨੂੰ ਚਾਹੀਦਾ ਆ। ਇਹ ਸੇਂਦਾ ਨਮਕ ਹੈ ਜੀ, ਥੋੜਾ ਜ਼ਿਆਦਾ ਹੀ ਪੈਂਦਾ ਹੈ, ਇਸ ਲਈ ਮੈਂ ਵਿੱਚ ਪਾਤਾ ਹੋਇਆ ਕਿ ਜਲਦੀ ਪੱਕ ਜਾਣਗੇ। ਹਲਕਾ ਬਰਾਊਨ ਹੋ ਗਿਆ ਹੋਇਆ ਜੀ ਸਾਡਾ ਤੜਕਾ, ਤੇ ਵਿੱਚ ਮੈਂ ਨਾ ਹਰੀਆਂ ਮਿਰਚਾਂ ਹੋਰ ਪਾਈਆਂ ਸੀ ਗ੍ਰਾਈਂਡ ਕਰਕੇ, ਕਿ ਮੈਨੂੰ ਸਾਗ ਦੇ ਵਿੱਚ ਮਿਰਚ ਜਿਹੜੀ ਘੱਟ ਲੱਗੀ ਸੀ ਤੇ ਇਹ ਤਿੱਖੀਆਂ ਵੀ ਬਹੁਤ ਨੇ, ਇਸ ਕਰਕੇ ਨਾ ਮੈਂ ਕਿਹਾ ਸੀ ਪਹਿਲਾਂ ਮੈਂ ਸਾਗ ਵਿੱਚ ਨਾ ਘੱਟ ਹੀ ਪਾਉਂਦੀ ਹਾਂ, ਜੇ ਮੈਨੂੰ ਲੱਗੇਗਾ ਤਾਂ ਮੈਂ ਤੜਕੇ 'ਚ ਪਾ ਲਾਂਗੀ। ਸੋ ਮੈਂ ਤੜਕੇ 'ਚ ਪਾ ਲਈ ਹੋਈ ਹੈ ਹੁਣ, ਤੇ ਬਸ ਇਹਨੂੰ ਥੋੜਾ ਜਿਹਾ ਹੋਰ ਬਰਾਊਨ ਕਰਾਂਗੇ। ਦੇਖੋ ਜੀ, ਤੜਕਾ ਤੇ ਹੋ ਗਿਆ ਹੋਇਆ ਜੀ ਰੈਡੀ। ਤੇ ਟਮਾਟਰ ਇਹਦੇ ਵਿੱਚ ਇੱਕ ਆਪਸ਼ਨਲ ਆ, ਤੁਸੀਂ ਪਾਉਣਾ ਚਾਹੁੰਦੇ ਹੋ ਤੇ ਪਾ ਸਕਦੇ ਹੋ, ਨਹੀਂ ਤੇ ਤੁਹਾਡੀ ਮਰਜ਼ੀ, ਠੀਕ ਹੈ ਜੀ। ਮੈਂ ਨਹੀਂ ਪਾ ਰਹੀ। ਇਹ ਹੋਟਲਾਂ ਹੋਟਲਾਂ ਵਾਲੇ ਸਾਗ 'ਚ ਪਿਆ ਹੁੰਦਾ ਹੈ ਟਮਾਟਰ, ਮੈਂ ਘੱਟ ਹੀ ਪਾਉਂਦੀ ਹਾਂ, ਕਦੀ ਪਾ ਲਈਦਾ ਹੈ, ਕਦੀ ਨਹੀਂ ਵੀ ਪਾਈਦਾ। ਸੋ ਅੱਜ ਮੈਂ ਨਹੀਂ ਪਾ ਰਹੀ। ਤੇ ਤੜਕਾ ਹੋ ਗਿਆ ਰੈਡੀ। ਹੁਣ ਅਸੀਂ ਇਹਦੇ 'ਚ ਪਾ ਦਾਂਗੇ ਸਾਗ। ਸਾਗ ਮੈਂ ਕੜਾਹੀ 'ਚ ਹੀ ਪਾ ਰਹੀ ਹਾਂ। ਮੈਂ ਥੋੜੇ ਸਾਗ ਨੂੰ ਤੜਕਾ ਲਗਾਇਆ ਜੀ, ਜਿੰਨਾ ਕੁ ਖਾਣਾ ਆ ਬਸ ਓਨਾ ਕੁ ਲਗਾ ਲਓ, ਦੂਸਰਾ ਫਿਰ ਲਾਵਾਂਗੇ ਤੜਕਾ। ਕਹਿੰਦੇ ਨਾ ਸਾਗ ਨੂੰ ਜਿੰਨੀ ਵਾਰ ਤੜਕਾ ਲਾਈ ਜਾਓ ਓਨਾ ਹੀ ਹੋਰ ਜ਼ਿਆਦਾ ਟੇਸਟੀ ਬਣਦਾ ਜਾਂਦਾ। ਇਸ ਲਈ ਮੈਂ ਕਿਹਾ ਬਾਕੀ ਦਾ ਮੈਂ ਰੱਖ ਲੈਂਦੀ ਹਾਂ ਸਿੰਪਲ ਵਾਲਾ, ਤੇ ਬਾਅਦ ਵਿੱਚ ਆਪਾਂ ਤੜਕਾ ਲਾਵਾਂਗੇ। ਤੇ ਇਹਨੂੰ ਮੈਂ ਹੁਣ ਲਗਾ ਲਿਆ ਹੋਇਆ। ਸਾਡਾ ਸਾਗ ਬਣ ਕੇ ਫਰੈਂਡ ਬਿਲਕੁਲ ਰੈਡੀ ਹੋ ਗਿਆ ਹੋਇਆ। ਤੇ ਤੁਸੀਂ ਖਾਓ ਇਹਨੂੰ ਮੱਖਣ ਪਾ ਕੇ, ਘਿਓ ਪਾ ਕੇ, ਮੱਕੀ ਦੀ ਰੋਟੀ ਨਾਲ, ਤੰਦੂਰ ਦੀ ਰੋਟੀ ਨਾਲ, ਚਾਹੇ ਸਿੰਪਲ ਨਾਲ। ਤੇ ਮੈਂ ਬਣਾਈਆਂ ਨੇ ਸਿੰਪਲ ਕਣਕ ਦੀਆਂ ਰੋਟੀਆਂ, ਤੇ ਇਸ ਲਈ ਮੈਂ ਰੋਟੀ ਨਹੀਂ ਨਾਲ ਰੱਖੀ ਹੋਈ। ਤੁਸੀਂ ਜਿਹੜੀ ਮਰਜ਼ੀ ਰੋਟੀ ਦੇ ਨਾਲ ਇਹਨੂੰ ਖਾ ਸਕਦੇ ਹੋ, ਜੋ ਵੀ ਤੁਹਾਨੂੰ ਪਸੰਦ ਹੈ। ਤੇ ਸਾਗ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਇਆ, ਬਹੁਤ ਹੀ ਜਲਦੀ, ਨਾਲੇ ਕੋਈ ਬਹੁਤਾ ਟਾਈਮ ਵੀ ਨਹੀਂ ਲੱਗਿਆ, ਸਿਰਫ ਤਿੰਨ ਘੰਟੇ ਇਹਨੂੰ ਲੱਗੇ ਆ ਜ਼ਰੂਰ ਰਿੰਨਣ ਤੇ। ਬਾਕੀ ਤੁਹਾਨੂੰ ਪਤਾ ਹੀ ਹੈ, ਚੁਗਣਾ ਧੋਣਾ, ਬਸ ਓਨਾ ਕੁ ਟਾਈਮ ਲੱਗਿਆ। ਮੈਨੂੰ ਸਾਗ ਬਣਾਉਣਾ ਕੋਈ ਔਖਾ ਕੰਮ ਨਹੀਂ ਲੱਗਦਾ, ਮੈਂ ਬਹੁਤ ਜਲਦੀ ਸਾਗ ਬਣਾਉਣਾ ਪਸੰਦ ਕਰਦੀ ਇੱਦਾਂ। ਤੇ ਮਿਲਦੇ ਕਿਸੇ ਨੈਕਸਟ ਵਲੌਗ ਨਾਲ। Thank you ਜੀ।